ਅੰਮ੍ਰਿਤਸਰ ਸਾਹਿਬ ਸ਼ਹਿਰ ਆ, ਜਿੰਨੀ ਡਿਵੈਲਪਮੈਂਟ ਆ, ਇਹ ਸਾਰੀ ਸੈਂਟਰ ਦੇ ਪੈਸੇ ਨਾਲ ਹੁੰਦੀ ਪਈ ਆ। ਆਹ ਜੋ ਕੁਝ ਵੀ ਆਪਾਂ ਸੜਕਾਂ ਦੇ ਜਾਲ ਵਿਛਦੇ ਪਏ ਆ, ਜਿਹੜੇ ਸਮਾਰਟ ਸਿਟੀ 'ਚ ਆਉਂਦੇ ਪਏ ਆ, ਉਹ ਅਕਾਲੀ ਕਹਿੰਦੇ ਆ ਅਸੀਂ ਬਣਾਇਆ, ਤੇ ਕਾਂਗਰਸ ਕਹਿੰਦੇ ਅਸੀਂ ਬਣਾਇਆ। ਆਹ ਸਾਡੇ ਆ ਜਿਹੜਾ ਇੱਕ ਕੈਬਨਿਟ ਮੰਤਰੀ ਆ ਕੁਲਦੀਪ ਧਾਰੀਵਾਲ, ਭਾਰਤ ਸਰਕਾਰ ਨੇ ਮੋਦੀ ਸਾਹਿਬ ਦੀ ਅਗਵਾਈ 'ਚ ਇੱਕ ਭਾਰਤ ਮਾਲਾ ਤਹਿਤ ਸੜਕਾਂ ਬਣਾਈਆਂ ਆ। ਉਹ 'ਚ ਨਹੀਂ ਵੇਖਿਆ ਗਿਆ ਸੂਬਾ ਕਿ ਆਪੋਜੀਸ਼ਨ ਦਾ ਕਿਸੇ ਦਾ, ਇੱਕ ਵੱਢੋਂ ਹੀ ਇੱਕ। ਇਹ ਸਾਰਾ ਪੈਸਾ ਸੈਂਟਰ ਸਰਕਾਰ ਭੇਜਦੀ ਪਈ ਆ ਤੇ ਉਦਘਾਟਨ ਇਹ ਪੰਜਾਬ ਸਰਕਾਰ ਦੇ ਮੰਤਰੀ ਕਰਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ ਕਰਨ, ਪਰ ਘੱਟੋ ਘੱਟ ਇਹ ਤੇ ਇੱਥੋਂ ਦਾ ਜਿਹੜਾ ਐਮਪੀ ਵੀ ਆ ਮੌਜੂਦਾ, ਉਹ ਵੀ ਮੁੱਛਾਂ ਨੂੰ ਤਾ ਦਿੰਦਾ ਕਿ ਮੈਂ ਸਭ ਕੁਝ ਕਰਾਉਣਾ। ਪੈਸੇ ਸਾਰੇ ਗਡਕਰੀ ਸਾਹਿਬ ਕੋਲ ਆਉਂਦੇ ਆ, ਸੈਂਟਰ ਸਰਕਾਰ ਤੋਂ ਆਉਂਦੇ ਆ, ਪਰ ਉਹ ਅਹਿਸਾਨ ਨਹੀਂ ਕਰਦੇ। ਉਹਨਾਂ ਨੇ ਹਰ ਵਰਗ ਦਾ ਆਦਰ ਮਾਣ ਸਤਿਕਾਰ ਇਸ ਸਰਕਾਰ, ਸੈਂਟਰ ਸਰਕਾਰ ਨੇ ਕੀਤਾ ਆ। ਇਸੇ ਤਰ੍ਹਾਂ ਸਾਡੇ ਕਈ ਸੜਕਾਂ ਇਹੋ ਜਿਹੀਆਂ ਜਿਹੜੀਆਂ ਸੈਂਟਰ ਨੇ ਪਾਈਆਂ, ਚੌੜੀਆਂ ਕੀਤੀਆਂ, ਵੱਡੀਆਂ ਕੀਤੀਆਂ, ਉਹ ਪੰਜਾਬ ਸਰਕਾਰ ਨੇ 2 ਸਾਲ ਹੋ ਗਏ ਜੀ, ਅਜੇ ਤੱਕ ਦੁੱਕੀ ਨਹੀਂ ਲਾਈ ਇਸ ਪੰਜਾਬ ਦੇ ਵਿੱਚ, ਦੁੱਕੀ ਵੀ। ਜੇ ਕਦੇ ਲਾਈ ਤਾਂ ਮੈਨੂੰ ਦੱਸ ਦਿਓ, ਸਿਵਾਏ ਫੋਟੋਆਂ ਖਿਚਾਉਣ ਤੋਂ। 850 ਕਰੋੜ ਰੁਪਇਆ ਪੰਜਾਬ ਸੂਬੇ ਦਾ ਹਿੰਦੁਸਤਾਨ ਦੇ ਬਾਹਰ ਬੋਰਡਾਂ ਤੇ ਖਰਚ ਕੀਤਾ, ਐਡਵਰਟਾਈਜ਼ਮੈਂਟ ਤੇ ਖਰਚ ਕੀਤਾ, ਤੇ ਪੰਜਾਬ ਦੇ ਲੋਕ ਤਰਲੋ ਮੱਛੀ ਹੁੰਦੇ ਫਿਰਦੇ ਆ। ਇਹ ਹਾਲ ਹੈ ਇਸ ਭਗਵੰਤ ਮਾਨ ਸਰਕਾਰ ਦਾ। ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਬੇਨਤੀ ਕਰਾਂਗਾ, ਆਪ ਜਿੱਥੇ ਬੈਠੇ ਹਾਂ ਆਪਾਂ, ਕਿ ਅਰੁਣ ਜੇਤਲੀ ਜੀ ਵੀ ਅੱਗੇ ਇੱਥੇ ਉਹ ਲੋਕ ਸਭਾ ਦੀ ਇਲੈਕਸ਼ਨ 'ਚ ਆਏ ਤੇ ਉਹਨਾਂ ਨੂੰ ਆਪਾਂ ਹਰਾ ਕੇ ਭੇਜਿਆ। ਉਹ ਸੈਂਟਰ 'ਚ 2 ਨੰਬਰ ਦੇ ਵਜ਼ੀਰ ਬਣੇ ਤੇ ਆਪਾਂ ਕੁਝ ਲੈ ਨਹੀਂ ਸਕੇ ਆਪਣੇ ਇਸ ਬਾਰਡਰ ਅੰਮ੍ਰਿਤਸਰ ਦੇ ਲਈ, ਪੰਜਾਬ ਲਈ ਪੈਕੇਜ ਕੋਈ। ਉਹ ਤੋਂ ਬਾਅਦ ਹਰਦੀਪ ਪੁਰੀ ਜੀ ਆਏ, ਉਹਨੂੰ ਵੀ ਆਪਾਂ ਹਰਾ ਕੇ ਭੇਜਿਆ ਤੇ ਆਪਾਂ ਫਿਰ ਪਿੱਛੇ ਫਾਡੀ ਦੇ ਫਾਡੀ ਰਹਿ ਗਏ। ਜਿੰਨਾ ਵੀ ਆਪਣਾ ਲੋਕ ਸਭਾ ਦਾ ਹਲਕਾ ਆ, ਪੰਜਾਬ ਸੂਬਾ ਹੀ ਮੈਂ ਕਹੂੰ, ਸੂਬਾ ਵੀ ਸਾਰਾ ਵਿੱਚ ਹੀ ਆਉਂਦਾ, ਸੂਬੇ ਨੂੰ ਕਈ ਕੁਝ ਮਿਲਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਨਸ਼ੇ ਮੁਕਾਉਣੇ ਜੇ, ਜੇ ਗੁੰਡਾਗਰਦੀ ਬੰਦ ਕਰਾਉਣੀ ਆ ਜੇ, ਜੇ ਡਿਵੈਲਪਮੈਂਟ ਕਰਾਉਣੀ ਜੇ, ਤੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਇਹ ਕਰ ਸਕਦੇ ਆ। ਸਾਡੇ ਸੁਨੀਲ ਜਾਖੜ ਜੀ ਜਿਹੜੇ ਸੂਬੇ ਦੇ ਪ੍ਰਧਾਨ ਆ, ਮੈਨੂੰ ਮਾਣ ਆ ਕਿ ਸਾਡਾ ਪ੍ਰਧਾਨ ਸ੍ਰੀ ਸੁਨੀਲ ਜਾਖੜ ਆ। ਜਦੋਂ ਵੀ ਪੰਜਾਬ ਦੀ ਗੱਲ ਕਰਨੀ ਪੈਂਦੀ ਆ, ਕਿਤੇ ਵੀ ਕਰਨੀ ਪੈਂਦੀ ਆ, ਉਹ ਹਾਈ ਕਮਾਂਡ ਨਾਲ ਸਾਡੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਦੇ ਆ। ਭਾਵੇਂ NIA ਕੋਈ, ਇੱਕ ਉਦਾਹਰਨ ਮੈਂ ਦਿੰਦਾ ਕਿ ਖਾਲਸਾ ਏਡ ਤੇ ਸੈਂਟਰ ਵੱਲੋਂ NIA ਨੇ ਰੇਡ ਮਾਰਿਆ ਤੇ ਜਾਖੜ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ ਕਿ ਇਹ ਗਲਤ ਹੋ ਰਿਹਾ, ਜਿਹੜੀ ਸੰਸਥਾਵਾਂ ਸੇਵਾ ਕਰਦੀਆਂ ਆ ਪੰਜਾਬ ਦੀਆਂ, ਪੰਜਾਬੀ ਦੀਆਂ, ਲੋਕਾਂ ਦੀਆਂ, ਉੱਠ ਕੇ ਹਰ ਧਰਮ ਦੇ ਮਜ਼ਹਬ ਦੀਆਂ, ਉਹਨੂੰ ਰੋਕਿਆ ਜਾਵੇ, ਉਹਨੂੰ ਨੱਥ ਪਾਈ ਜਾਵੇ। ਉਹਨਾਂ ਨੇ ਸਾਡੀ ਇਹ ਅਪੀਲ ਸੁਣ ਕੇ, ਮਤਲਬ ਕਈ ਇਹੋ ਜਿਹੇ ਮਸਲੇ ਨੇ ਜਿਹੜੇ ਸਾਡੇ